ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ punjab ਤੇ ਹਿਮਾਚਲ ਦੇ ਵਿੱਚ ਪੈ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਨਦੀਆਂ, ਨਾਲੇ, ਡੈਮ ਨੇ ਜਿਹੜੇ ਕਿ ਉਹ ਉਫਾਨ ਤੇ ਚੱਲ ਰਹੇ ਨੇ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੇ pong dam ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ pong dam ਦੇ ਵਿੱਚ ਪ੍ਰੈਜ਼ੈਂਟ ਜਿਹੜਾ ਕਿ ਪਾਣੀ ਦਾ ਸਤਰ ਹੈ, ਉਹ 1393 ਫੁੱਟ ਦੇ ਕਰੀਬ ਪਹੁੰਚ ਚੁੱਕਿਆ ਹੈ। ਤਾਂ BBMB ਦੇ ਅਧਿਕਾਰੀਆਂ ਦੇ ਵੱਲੋਂ ਵੀ ਰੋਜ਼ ਹੀ ਜਿਹੜਾ ਕਿ ਹਜ਼ਾਰਾਂ ਕਿਊਸਿਕ ਦੇ ਹਿਸਾਬ ਦੇ ਨਾਲ pong dam ਦੇ ਵਿੱਚੋਂ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਜਿਹੜੇ ਵੱਖ-ਵੱਖ ਪਿੰਡ ਨੇ ਬਿਆਸ ਦਰਿਆ ਦੇ ਕਿਨਾਰਿਆਂ ਤੇ ਲੱਗਦੇ ਨੇ, ਉਹਨਾਂ ਨੂੰ ਵੀ ਜਿਹੜਾ ਕਿ ਕਾਫੀ ਪ੍ਰਭਾਵਿਤ ਉਹ ਪਿੰਡ ਹੋ ਰਹੇ ਨੇ। ਭਾਵੇਂ ਉਹ ਅਸੀਂ ਮੁਕੇਰੀਆਂ ਦੇ ਪਿੰਡਾਂ ਦੀ ਗੱਲ ਕਰ ਲਈਏ ਜਾਂ ਦਸੂਹੇ ਦੇ ਪਿੰਡਾਂ ਦੀ ਗੱਲ ਕਰ ਲਈਏ ਜਾਂ ਟਾਂਡਾ ਬਿਆਸ ਦਰਿਆ ਦੇ ਜਿਹੜੇ ਕਿ ਕੰਢਿਆਂ ਉੱਤੇ ਪਿੰਡ ਲੱਗਦੇ ਨੇ, ਉਹਨਾਂ ਨੂੰ ਕਾਫੀ ਜਿਹੜਾ ਕਿ ਪਾਣੀ ਦੀ ਮਾਰ ਦਾ ਜਿਹੜਾ ਕਿ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਮਗਰੋਂ ਪਾਣੀ ਛੱਡਣ ਤੋਂ ਬਾਅਦ ਜਿਵੇਂ ਹੀ ਪਾਣੀ ਦਰਿਆ ਦੇ ਵਿੱਚ ਆਉਂਦਾ ਹੈ ਤਾਂ ਪੱਧਰ ਉਸ ਦਾ ਜ਼ਿਆਦਾ ਹੋਣ ਕਰਕੇ ਲੋਕਾਂ ਦੇ ਖੇਤਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਰਿਹਾ ਹੈ, ਜਿਸ ਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਤਾਂ ਜਿੱਥੇ ਨੁਕਸਾਨੀਆਂ ਹੀ ਗਈਆਂ ਨੇ, ਪਰੰਤੂ ਲੋਕਾਂ ਦਾ ਜਿਹੜਾ ਕਿ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਪਿੰਡ ਦੇ ਵਿੱਚ ਪਾਣੀ ਦਾਖਲ ਹੋਣ ਦੇ ਕਾਰਨ। ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਨੇ ਜਿਹੜੀਆਂ ਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਕਿ ਜਿੱਥੇ ਦਰਿਆ ਵਗਦੇ ਨੇ ਜਾਂ ਚੋਅ ਨੇ, ਉਹਨਾਂ ਦੇ ਕਿਨਾਰੇ ਜਿਹੜੇ ਕਿ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਕਿ ਲੋਕ ਨੇ ਜਿਹੜੇ ਨਿਚਲੇ ਇਲਾਕਿਆਂ ਦੇ ਵਿੱਚ ਰਹਿ ਰਹੇ ਨੇ, ਉਹ ਸੁਰੱਖਿਅਤ ਰਹਿਣ ਜਾਂ ਉੱਥੋਂ ਫਿਰ ਨਿਕਲ ਕੇ ਕਿਸੇ ਹੋਰ ਇਲਾਕੇ ਵੱਲ ਜਾਣ, ਕਿਉਂਕਿ ਪਿੱਛੋਂ ਜਿਹੜਾ ਕਿ ਪਾਣੀ ਦਾ ਪੱਧਰ ਹੈ pong dam ਦੇ ਵਿੱਚ ਵੀ ਲਗਾਤਾਰ ਹੀ ਵਾਧਾ ਦਿਖਾਈ ਦੇ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਹੁਣ ਹਜ਼ਾਰਾਂ ਕਿਊਸਿਕ ਦੇ ਹਿਸਾਬ ਦੇ ਨਾਲ ਪਾਣੀ pong dam ਦੇ ਵਿੱਚੋਂ ਛੱਡਿਆ ਜਾ ਰਿਹਾ ਹੈ। ਤਾਂ ਬੁਰੀ ਤਰ੍ਹਾਂ ਦੇ ਨਾਲ ਜਨਜੀਵਨ ਹੈ ਜਿਹੜਾ ਕਿ ਉਹ ਲੋਕਾਂ ਦਾ ਪ੍ਰਭਾਵਿਤ ਵੀ ਹੋ ਰਿਹਾ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਜਿਹੜਾ ਕਿ ਸਤਰਕ ਕੀਤਾ ਜਾ ਰਿਹਾ ਹੈ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਜਾ ਰਹੀਆਂ ਨੇ ਜਾਂ ਜਿਹੜੇ ਲੋਕ ਨਿਚਲੇ ਇਲਾਕਿਆਂ ਦੇ ਵਿੱਚ ਰਹਿੰਦੇ ਨੇ, ਭਾਵ ਦਰਿਆਵਾਂ ਦੇ, ਨਦੀਆਂ ਦੇ ਕੰਢਿਆਂ ਦੇ ਉੱਤੇ ਰਹਿ ਰਹੇ ਨੇ, ਉਹਨਾਂ ਨੂੰ ਅਨਾਉਂਸਮੈਂਟਾਂ ਦੇ ਥਰੂ ਇੱਕ ਅਟੈਂਟਿਵ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਅਟੈਂਟਿਵ ਕੀਤਾ ਜਾ ਰਿਹਾ ਹੈ, ਤਾਂ ਜੋ ਜਿਹੜੇ ਕਿ ਲੋਕ ਨੇ ਉਹ ਕਿਸੇ ਤਰ੍ਹਾਂ ਦਾ ਵੀ ਕਿਸੇ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ। ਤਾਂ ਉੱਥੇ ਹੀ ਅਸੀਂ ਵੀ ਜ਼ਰੂਰ ਇੱਕ ਅਪੀਲ ਜਿਹੜੀ ਕਿ ਕਰਨਾ ਚਾਹਾਂਗੇ, ਪ੍ਰਸ਼ਾਸਨ ਤਾਂ ਆਪਣਾ ਜਿਹੜਾ ਕਿ ਫਰਜ਼ ਪੂਰੇ ਤੌਰ ਤੇ ਨਿਭਾ ਰਿਹਾ ਹੈ, ਪਰੰਤੂ ਜਿਹੜੇ ਲੋਕ ਨੇ ਜਿਹੜੇ ਨਿਚਲੀਆਂ ਥਾਵਾਂ ਦੇ ਉੱਤੇ ਰਹਿੰਦੇ ਨੇ, ਉਹ ਜਿਹੜੇ ਕਿ ਇਹਨਾਂ ਥਾਵਾਂ ਤੋਂ ਦੂਰੀ ਬਣਾ ਕੇ ਰੱਖਣ ਜਾਂ ਪਿੱਛੋਂ ਕਈ ਵਾਰ ਜਦੋਂ ਚੋਆਂ ਦੇ ਵਿੱਚ ਵੀ ਪਿੰਡਾਂ ਨੂੰ ਲੱਗਦੇ ਨੇ ਜਿਹੜੇ ਜਾਂ ਸ਼ਹਿਰ ਨੂੰ ਲੱਗਦੇ ਨੇ, ਉਹਨਾਂ ਚੋਆਂ ਦੇ ਵਿੱਚ ਵੀ ਕਾਫੀ ਤੇਜ਼ ਪੱਧਰ ਦੇ ਨਾਲ, ਤੇਜ਼ ਬਹਾਵ ਦੇ ਨਾਲ ਪਾਣੀ ਆਉਂਦਾ ਹੈ ਤਾਂ ਲੋਕ ਨੇ ਜਿਹੜੇ ਉਹ ਕਾਜ਼ਵਿਆਂ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਕਈ ਮੰਦਭਾਗੀ ਘਟਨਾਵਾਂ ਵੀ ਨੇ ਜਿਹੜੀਆਂ ਕਿ ਉਹ ਕਾਜ਼ਵਿਆਂ ਨੂੰ ਕ੍ਰਾਸ ਕਰਨ ਲੱਗੇ ਸਾਹਮਣੇ ਆਈਆਂ ਨੇ। ਤਾਂ ਹੁਣ ਫੇਰ ਇੱਕ ਵਾਰੀ ਐਂਡ ਦੇ ਵਿੱਚ ਵੀ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਕਾਜ਼ਵੇ ਨੇ ਉਹਨਾਂ ਨੂੰ ਲੋਕਾਂ ਦੇ ਵੱਲੋਂ ਕ੍ਰਾਸ ਨਾ ਕੀਤਾ ਜਾਵੇ, ਕਿਉਂਕਿ ਲਗਾਤਾਰ ਬਾਰਿਸ਼ ਪੈਣ ਦੇ ਕਾਰਨ ਇਹ ਨਹੀਂ ਪਤਾ ਕਿ ਪਿੱਛੋਂ ਦੀ ਕਿਸ ਫਲੋ ਦੇ ਉੱਤੇ, ਕਿਸ ਰਫ਼ਤਾਰ ਦੇ ਉੱਤੇ ਪਾਣੀ ਇੱਕਦਮ ਆ ਜਾਵੇਗਾ। ਸੋ ਅਜਿਹੀਆਂ ਜਿਹੜੀਆਂ ਕਿ ਹਰਕਤਾਂ ਨੇ, ਅਜਿਹੀਆਂ ਗੱਲਾਂ ਨੇ, ਉਹ ਜਿਹੜੀਆਂ ਕਿ ਨਾ ਕੀਤੀਆਂ ਜਾਣ।
Inspiring innovation, GNA University. Inspiring.